ਫਿਰ ਕਹਿ ਦਿੰਦਾ, ਦੇਖੋ, ਜਦ ਆਪਾਂ ਪੰਜਾਬ ਜਿੱਦਾਂ ਹਰਿਆਣਾ ਦੇ ਵਿੱਚ ਚੌਦਾਂ ਫਸਲਾਂ ਤੇ ਐਮਐਸਪੀ ਦਿੱਤੀ ਜਾ ਰਹੀ ਹੈ ਆਲਰੇਡੀ
ਜੀ,
ਤੇ ਉਹ ਕੇਂਦਰ ਵੱਲੋਂ ਜਿਹੜੀਆਂ ਸਾਰੀਆਂ ਤਾਂ ਨਹੀਂ ਆ ਰਹੀਆਂ ਨਾ, ਕੁਝ ਕੇਂਦਰ ਵੱਲੋਂ ਆ ਰਹੀਆਂ, ਕੁਝ ਇਹਨਾਂ ਦੀ ਸਟੇਟ ਸਰਕਾਰ ਕਰ ਰਹੀ ਹੈ। ਤੇ ਤੁਸੀਂ ਵੀ ਇਨੀਸ਼ੀਏਟਿਵ ਲਓ, ਕਿਉਂ ਨਹੀਂ ਇਨੀਸ਼ੀਏਟਿਵ ਲੈਂਦੇ ਯਾਰ? ਅਸਲ 'ਚ ਕਿ ਮੈਂ ਦੱਸਣਾ ਸੀ ਨਾ, ਕੇਜਰੀਵਾਲ ਸਾਹਿਬ ਹੋਣ, ਭਗਵੰਤ ਮਾਨ ਸਾਹਿਬ ਹੋਏ, ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਇਹਨਾਂ ਨੂੰ ਸਿਰਫ ਇੱਕ ਪੀਐਮ, ਉਹਨਾਂ ਨੂੰ ਪੁੱਛੋ ਵੀ ਕੀ ਕਰਨਾ, ਮੋਦੀ ਸਾਹਿਬ ਨੂੰ ਬਦਲਣਾ, ਮੋਦੀ ਸਾਹਿਬ ਨੂੰ ਬਦਲਣਾ, ਬਾਰ-ਬਾਰ ਕਹਿੰਦੇ ਮੋਦੀ ਸਾਹਿਬ ਨੂੰ ਬਦਲेंगे। ਉਹਨਾਂ ਨੂੰ ਪੁੱਛੋ ਵੀ ਕਿਉਂ ਬਦਲेंगे, ਵਜ੍ਹਾ ਤਾਂ ਦੱਸ ਦਿਓ ਵੀ ਕੀ ਕਾਰਨ ਹੈ।
ਜੀ।
ਬਸ ਮੋਦੀ ਸਾਹਿਬ ਨੂੰ ਬਦਲਣਾ, ਵਿਜ਼ਨ ਹੀ ਕੋਈ ਨਹੀਂ ਹੈਗਾ। ਅੱਜ ਤੁਸੀਂ ਦੇਖੋ ਵੀ ਦੁਬਈ ਜਾਂਦੇ ਆ ਤਾਂ ਮੋਦੀ ਮੋਦੀ ਸਾਹਿਬ ਹੁੰਦੀ ਹੈ, ਤੁਸੀਂ ਬਾਹਰਲੇ ਦੇਸ਼ਾਂ ਚੱਲ ਤਾਂ ਮੋਦੀ ਸਾਹਿਬ ਹੁੰਦੀ ਹੈ। ਹੁਣ ਇਹੀ ਘਬਰਾਹਟ ਇਹੀ ਘਬਰਾਹਟ ਵਿਰੋਧੀ ਪਾਰਟੀਆਂ ਨੂੰ ਹੋ ਰਹੀ ਵੀ ਹੁਣ ਤੀਜੀ ਵਾਰੀ ਪਤਾ ਵੀ ਆਏ ਪਏ ਆ ਵੀ ਕਿਸੇ ਤਰੀਕੇ ਇਹਨਾਂ ਦਾ ਕੁਨਬਾ ਰੁਕੇ। ਕੁਨਬਾ ਕਿਉਂ ਨਹੀਂ ਰੁਕਣਾ? ਕੁਨਬਾ ਇਸ ਕਰਕੇ ਰੁਕਣਾ ਕਿ ਇੱਥੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਆ, ਇੱਥੇ ਰਾਮ ਜੀ ਦੀ ਕਿਰਪਾ ਆ। ਹੁਣ ਪਝੱਤਰ ਸਾਲ ਦੇ ਇਤਿਹਾਸ ਦੇ ਵਿੱਚ ਕਰਤਾਰਪੁਰ ਸਾਹਿਬ ਵੰਡਿਆ ਕਿਹਨੇ ਸੀਗਾ?
ਜੀ।
ਨਹਿਰੂ ਸਾਹਿਬ ਨੇ ਵੰਡਿਆ ਸੀ। ਖੋਲ੍ਹਿਆ ਕਿਹਨੇ? ਮੋਦੀ ਸਾਹਿਬ ਨੇ। ਕਾਲੀਆਂ ਸੂਚੀਆਂ ਸਿੱਖਾਂ ਦੇ ਕਿਹਨੇ ਬਣਾਈਆਂ? ਕਾਂਗਰਸ ਨੇ, ਇੰਦਰਾ ਗਾਂਧੀ ਤੇ ਰਾਜੀਵ ਗਾਂਧੀ ਨਾਲ ਨੇ। ਤੇ ਖੋਲ੍ਹੀ ਕਿਹਨੇ? ਕਾਲੀਆਂ ਸੂਚੀਆਂ ਖਤਮ ਕਿਹਨੇ ਕੀਤੀਆਂ? ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ। ਹੁਣ ਇਹੀ ਚੀਜ਼ਾਂ ਤੋਂ ਡਰ ਕੇ ਇੱਕ ਇੱਕ ਪਾਸੇ ਕਤਲੇਆਮ ਕਰਨ ਵਾਲੀ ਜਿਹੜੇ ਕਹਿੰਦੇ ਆ ਵੀ ਤੁਸੀਂ ਉੱਥੇ ਡੰਡੇ ਮਾਰੇ, ਉਹ ਪ੍ਰਸ਼ਾਸਨ ਦਾ ਕੰਮ ਹੈ। ਜਿਹੜੇ ਬੰਦਿਆਂ ਨੇ ਗੋਲੀਆਂ ਮਾਰਤੀਆਂ, ਜਿਹੜੇ ਬੰਦਿਆਂ ਨੇ ਸਾਡੇ ਗੁਰਦੁਆਰਿਆਂ ਤੇ ਟੈਂਕ ਚੜ੍ਹਾਤੇ, ਜਿਹੜੇ ਬੰਦਿਆਂ ਨੇ ਜਹਾਜ਼ਾਂ ਨਾਲ, ਤੁਸੀਂ ਮਿਜ਼ੋਰਮ 'ਚ ਦੇਖ ਰਹੇ ਹੋ, ਬੰਬ ਸਿੱਟੇ ਗਏ ਆ, ਇਤਿਹਾਸ ਪੜ੍ਹੋ ਤਾਂ ਸਹੀ ਸਿੱਧੇ।
ਪਰ ਕਿਸਾਨ ਆਗੂ ਤਾਂ ਅੱਜ ਵੀ ਇਹ ਗੱਲ ਕਹਿ ਰਹੇ ਨੇ ਕਿ ਬਾਰਡਰ ਦੇ ਉੱਪਰ ਗੋਲੀਆਂ ਚੱਲ ਰਹੀਆਂ ਨੇ, ਚਾਹੇ ਪਲਾਸਟਿਕ ਦੀਆਂ ਨੇ, ਚਾਹੇ ਤਿੰਨ ਸੌ ਪੰਦਰਾਂ ਬੋਰ ਦੇ ਜਿਹੜੇ ਖੋਲ ਵਗਾਏ ਜਾ ਰਹੇ ਨੇ, ਜਿਹੜੇ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਉਹ ਵੀ ਕਿਤੇ ਨਾ ਕਿਤੇ ਗਲਤ ਹੈ।
ਜਦ ਇੱਕ ਇੱਕ ਪਾਸੇ ਮੈਂ ਦੱਸ ਰਿਹਾ ਅਮਨ ਜੀ, ਅਮਨ ਜੀ, ਜੇ ਇੱਕ ਪਾਸੇ ਸਰਕਾਰ ਤੁਹਾਡੇ ਕੋਲ ਚੱਲ ਕੇ ਆ ਰਹੀ ਹੈ, ਤਿੰਨ ਮੰਤਰੀ ਪਿਊਸ਼ ਗੋਇਲ ਜੀ ਹੋਣ, ਅਰ ਮੁੰਡਾ ਜੀ ਹੋਣ, ਠੀਕ ਹੈ, ਉਹ ਚੱਲ ਕੇ ਪਹਿਲਾਂ ਹੀ ਆਏ ਨਾ, ਇਸ ਧਰਨੇ ਤੋਂ ਪਹਿਲਾਂ ਪਹੁੰਚ ਗਏ ਸੀ ਨਾ ਚੰਡੀਗੜ੍ਹ।
ਜੀ, ਜੀ, ਜੀ। ਕੀ ਲੱਗਦਾ ਕਿਸਾਨ ਅੜੀ ਕਰੀ ਬੈਠੇ ਨੇ?
ਸੁਣੋ, ਨਹੀਂ ਨਹੀਂ, ਮੈਂ ਤਾਂ ਸੁਣ ਲਓ, ਕਿਸਾਨ ਨਾ ਦੇ ਮੈਂ ਤੁਹਾਨੂੰ ਕਹਿ ਰਿਹਾ ਬੰਦੂਕ ਰੱਖ ਕੇ ਚਲਾਉਂਦਾ ਕੋਈ ਹੋਰ ਪਿਆ, ਉਹ ਹੱਲ ਹੀ ਨਹੀਂ ਹੋਣ ਦੇਣਾ ਚਾਹੁੰਦਾ।
ਜੀ।
ਜਦ ਇੱਕ ਦੌਰ ਦੀ ਮੀਟਿੰਗ ਹੋ ਗਈ, ਦੂਜੇ ਦੌਰ ਦੀ ਮੀਟਿੰਗ ਹੋ ਗਈ, ਅੱਜ ਤੀਜੇ ਦੌਰ ਦੀ ਵੀ ਮੀਟਿੰਗ ਚੱਲ ਰਹੀ ਹੈ। ਹਮੇਸ਼ਾ ਤੁਸੀਂ ਦੱਸੋ ਅਮਨ ਜੀ, ਮੇਰੀ ਤੁਹਾਡੇ ਨਾਲ ਲੜਾਈ ਹੈ, ਕੀ ਆਪਾਂ ਡੰਡੇ ਅੱਗੇ ਲੈ ਕੇ ਖੜੇ ਹੋ ਜਾਂਗੇ ਤੇ ਕੀ ਹੋਊਗਾ? ਲੜਾਈ ਹੋਊਗੀ ਨਾ।
ਬਿਲਕੁਲ, ਏਡੇ ਏਡੇ ਵੱਡੇ ਜਿਹੜੇ ਯੁੱਧ ਨੇ ਉਹ ਟੇਬਲ ਤੇ ਬਹਿ ਕੇ ਮੁੱਕੇ।
ਹਾਂ, ਟੇਬਲ ਟਾਕ ਹੁੰਦੀ ਕੋਈ ਵੀ ਦੁਨੀਆ ਦਾ, ਚਾਹੇ ਅੱਜ ਯੂਕਰੇਨ ਦਾ ਯੁੱਧ ਚੱਲ ਰਿਹਾ, ਚਾਹੇ ਕਿਸੇ ਦੂਜੇ ਫਿਲਿਸਤੀਨ ਦਾ ਰੋਜ਼ ਯੁੱਧ ਚੱਲ ਰਿਹਾ, ਚਾਹੇ ਇਸ ਤੋਂ ਪਹਿਲਾਂ ਯੁੱਧ ਹੋਏ, ਚਾਹੇ ਸਾਡਾ ਪਾਕਿਸਤਾਨ ਦਾ ਯੁੱਧ ਹੋਇਆ, ਚਾਹੇ ਚਾਈਨਾ ਦਾ ਯੁੱਧ, ਆਖਿਰ ਟੇਬਲ ਟਾਕ ਹੁੰਦੀ ਹੈ।
ਕੀ ਜੀ
ਤੇ ਅਸੀਂ ਪਹਿਲਾਂ ਟੇਬਲ ਟਾਕ ਕਰ ਰਹੇ ਹਾਂ, ਅਸੀਂ ਪਹਿਲਾਂ ਟੇਬਲ।
ਅੱਜ ਦੀ ਮੀਟਿੰਗ ਅੱਜ ਦੀ ਮੀਟਿੰਗ ਨੂੰ ਕਿਵੇਂ ਵੇਖਦੇ ਹੋ? ਪੋਜ਼ਿਟਿਵ ਰਹੇਗੀ? ਸਰਕਾਰ ਥੋੜਾ ਜਿਹਾ ਨਰਮ ਹੋਏਗੀ?
ਦੇਖੋ, ਸਰਕਾਰ ਨਰਮ ਹੈ, ਸਰਕਾਰ ਬਿਲਕੁਲ ਨਰਮ ਹੈ।
ਜੀ। ਕੀ ਲੱਗਦਾ ਅੱਜ ਅੱਜ ਹੱਲ ਨਿਕਲੇਗਾ?
ਸਰਕਾਰ ਕਿਸਾਨ ਸਰ
ਕਿਉਂਕਿ ਅੱਗੇ ਇਲੈਕਸ਼ਨ ਸਿਰ ਤੇ ਨੇ।
ਸਰਕਾਰ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦੇ ਹੱਕਾਂ ਦੇ ਵਾਸਤੇ ਪਹਿਰਾ ਦਿੱਤੀ ਹੈ, ਦਿੰਦੀ ਰਹੂਗੀ। ਪਰ ਇੱਕ ਗੱਲ ਦੀ ਮੈਨੂੰ ਬੜੀ ਮਤਲਬ ਹੋਈ ਹੈ ਵੀ ਆਪਾਂ ਜਦੋਂ ਮੋਦੀ ਸਾਹਿਬ ਨੇ ਹੱਥ ਜੋੜਤੇ, ਪਿਛਲੀ ਵਾਰੀ ਬਿੱਲਾਂ ਦੀ ਗੱਲ ਸੀ, ਸੁਝਾਅ ਤਾਂ ਉਹਦੇ ਵੀ ਸੀ ਵੀ ਸਰਕਾਰ ਕਹਿੰਦੀ ਸੀ ਇਦਾਂ ਨਹੀਂ ਇਦਾਂ ਦੇ ਹੱਲ ਕਰ ਲਓ, ਕਹਿੰਦੇ ਸੀ ਨਹੀਂ ਜੀ ਅਸੀਂ ਤਾਂ ਬਿੱਲ ਰੱਦ ਕਰਾਣੇ, ਸਾਡਾ ਮੁੱਦਾ ਬਿੱਲ ਦਾ।
ਜੀ
ਬਿੱਲ ਰੱਦ ਕੀਤੇ, ਹੱਥ ਜੋੜੇ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ। ਭਾਵਨਾ ਸਮਝੋ ਯਾਰ, ਜੇ ਇੱਕ ਤੁਸੀਂ ਚਲੋ ਛੱਡ ਸਾਰੀਆਂ ਗੱਲਾਂ ਛੱਡ ਦਿਓ, ਸਾਡੀ ਸਰਕਾਰ ਦੇ ਦਸ ਸਾਲ ਦੇ ਤੱਥ ਕੱਢ ਲਓ ਕਿਸਾਨਾਂ ਵਾਸਤੇ, ਇਸ ਤੋਂ ਪਿਛਲੀਆਂ ਸਰਕਾਰਾਂ ਦੇ ਤੱਥ ਕੱਢ ਲਓ, ਜੇ ਅਸੀਂ ਉਹਨਾਂ ਵਰਗਾ ਕੰਮ ਕੀਤਾ ਫਿਰ ਵੀ ਗੁਨਾਹਗਾਰ, ਜੇ ਉਹਨਾਂ ਤੋਂ ਅਸੀਂ ਦਸ ਗੁਣਾ ਵੱਧ ਕਿਸਾਨਾਂ ਵਾਸਤੇ ਤਾਂ ਫਿਰ ਤਾਂ ਗੁਨਾਹਗਾਰ ਨਹੀਂ ਹੈਗੇ।
ਜੀ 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 ਬਿਲਕੁਲ।
ਸਮਝ ਗਏ ਨਾ? ਜੇ ਬੰਦੇ ਉਹਨਾਂ ਨੇ ਇੱਕ ਰੁਪਏ ਦਿੱਤਾ ਸੀ ਦਸ ਰੁਪਏ ਦਿੱਤੇ, ਫਿਰ ਤਾਂ ਅਸੀਂ ਜਾਇਜ਼ ਆ। ਜੇ ਅਸੀਂ ਇੱਕ ਰੁਪਏ ਦੇ ਨਾਲ ਇੱਕ ਰੁਪਏ ਦਿੱਤਾ ਤਾਂ ਵੀ ਗੁਨਾਹਗਾਰ ਮੰਨ ਲਾਂਗੇ ਅਸੀਂ ਆਪਣੇ ਆਪ ਨੂੰ ਵੀ ਅਸੀਂ ਕਿਸਾਨਾਂ ਨੂੰ ਨਹੀਂ ਦਿੱਤਾ, ਫਿਰ ਅਸੀਂ ਗੁਨਾਹਗਾਰ ਮੰਨਾਂਗੇ। ਜੇ ਜੇ ਅਸੀਂ ਦਸ ਗੁਣਾ ਵੱਧ ਦਿੱਤਾ ਫਿਰ ਅਸੀਂ ਗੁਨਾਹਗਾਰ ਨੇ ਕਿ ਹਾਂ, ਹੁਣ ਗੁਨਾਹਗਾਰ ਉਹ ਆ ਜਿਹੜੇ ਕਿਸਾਨਾਂ ਨੂੰ ਭੜਕਾ ਰਹੇ ਆ।
ਅਖੀਰ ਵਿੱਚ ਤੁਹਾਡੇ ਵੱਲੋਂ ਖਾਸ ਕੀ ਸੁਨੇਹਾ ਹੋਏਗਾ ਕਿਸਾਨਾਂ ਨੂੰ ਔਰ ਹਰ ਇੱਕ ਉਸ ਸ਼ਖਸ ਨੂੰ ਜਿਹੜਾ ਇਸ ਅੰਦੋਲਨ ਦੇ ਵਿੱਚ ਹਿੱਸਾ ਲੈ ਰਿਹਾ, ਕਿਉਂਕਿ ਕਿਤੇ ਨਾ ਕਿਤੇ ਨੁਕਸਾਨ ਪੰਜਾਬ ਦਾ, ਪੰਜਾਬੀਆਂ ਦਾ ਹੋ ਰਿਹਾ, ਚਾਹੇ ਉਹ ਹਰਿਆਣੇ ਦੇ ਬਾਰਡਰ ਤੇ ਜਾ ਕੇ ਹੋਵੇ, ਚਾਹੇ ਦਿੱਲੀ ਪਹੁੰਚ ਕੇ ਹੋਵੇ। ਤੁਹਾਡੇ ਵੱਲੋਂ ਖਾਸ ਕੀ ਸੁਨੇਹਾ ਹੋਏਗਾ?
ਮੇਰਾ ਸੁਨੇਹਾ ਇਹੀ ਹੈ, ਮੈਂ ਵੀ ਕਿਸਾਨੀ ਮੋਰਚੇ 'ਚ ਪਿਛਲੀ ਵਾਰੀ ਗਿਆ ਸੀ, ਪਹਿਲੇ ਦਿਨ ਗਿਆ ਸੀਗਾ, ਅਸੀਂ ਸੇਵਾ ਕੀਤੀ ਸੀ ਮੈਡੀਸਨ ਦੀ, ਲੰਗਰ ਦੀ ਸੇਵਾ ਕੀਤੀ, ਮੈਡੀਸਨ ਦੀ ਵੀ ਕੀਤੀ, ਅਸੀਂ ਕਿਸਾਨਾਂ ਦੇ ਨਾਲ ਆ।
ਜੀ ਜੀ
ਮੈਂ ਅੱਜ ਵੀ ਸਟੈਂਡ ਕਿਸਾਨਾਂ ਨਾਲ ਕਰਦਾ, ਇਹ ਨਹੀਂ ਨਹੀਂ ਕਰਦਾ, ਪਰ ਮੈਂ ਕਿਸਾਨਾਂ ਨੂੰ ਬੇਨਤੀ ਕਰਾਂਗਾ ਵੀ ਸਮੁੱਚੀ ਦੁਨੀਆ ਦੇ ਅੰਦਰ ਹਮੇਸ਼ਾ ਟੇਬਲ ਟਾਕ ਤੇ ਗੱਲ ਹੁੰਦੀ ਹੈ।
ਜੀ ਜੀ
ਸਾਡੇ ਦੇਸ਼ ਦੇ ਸਾਰੇ ਸੂਬੇ ਅੱਜ ਤਰੱਕੀ ਤਕਰੀਬਨ ਤਰੱਕੀ ਕਰ ਰਹੇ ਆ। ਪੰਜਾਬ ਸਟੇਟ ਜਿਹੜਾ ਇੱਕ ਨੰਬਰ ਦਾ ਸੂਬਾ ਸੀ, ਅੱਜ ਸਤਾਰ੍ਹਵੇਂ ਅਠਾਰ੍ਹਵੇਂ ਨੰਬਰ ਤੇ ਚਲਾ ਗਿਆ, ਗਰੀਬੀ ਰੇਖਾ ਦੇ ਹੇਠਾਂ ਆ ਗਿਆ। ਉਹਦਾ ਕਾਰਨ ਇਹੀ ਹੈ ਕਿ ਸਾਡੀ ਸਾਡੀ ਜਿਹੜੀ ਤਾਕਤ ਹੈ ਨਾ, ਅਸੀਂ ਠੀਕ ਹੈ ਲੜਦੇ ਭਿੜਦੇ ਰਹੇ ਹਾਂ, ਸਾਡੀ ਮਾਈਂਡ 'ਚ ਫਿੱਟ ਹੋਇਆ, ਉਸ ਤਾਕਤ ਨੂੰ ਅੱਜ ਲੋਕ ਰਾਜਨੀਤੀ ਕਰਨ ਵਾਲੇ ਦਿਮਾਗੀ ਲੋਕ ਸਾਡੀ ਤਾਕਤ ਨੂੰ ਗਲਤ ਯੂਜ਼ ਕਰ ਰਹੇ।
ਜੀ ਜੀ
ਸਾਡਾ ਅਕਸ ਸਮੁੱਚੀ ਦੁਨੀਆ ਦੇ ਵਿੱਚ ਇਹ ਦਿਖਾ ਰਿਹਾ ਕਿ ਅਸੀਂ ਬੜੇ ਅਗਰੈਸਿਵ ਆ। ਅਸੀਂ ਅਗਰੈਸਿਵ ਨਹੀਂ ਹੈਗੇ, ਵਕਤ ਤੇ ਅਗਰੈਸਿਵ ਹੁੰਦੇ ਆ, ਪਰ ਸਾਡੇ ਅਗਰੈਸਿਵਨੈਸ ਦਾ ਫਾਇਦਾ ਕੌਣ ਲੈ ਰਿਹਾ?
ਜੀ ਜੀ।
ਰਾਜ।